ਨਮਸਕਾਰ, ਸਤਿ ਸ੍ਰੀ ਅਕਾਲ। ਇਹ ਦ੍ਰਿਸ਼ ਜੋ ਤੁਸੀਂ ਦੇਖ ਰਹੇ ਹੋ, ਇਹ ਫਾਜ਼ਿਲਕਾ ਮਲੋਟ ਰੋਡ ਦਾ ਹੈ। ਅੱਜ ਕੱਲ ਕਣਕ ਦੀ ਲਿਫਟਿੰਗ ਮੰਡੀਆਂ ਵਿੱਚ ਚੱਲ ਰਹੀ ਹੈ। ਇਹ ਜੋ ਟਰੱਕ ਲੱਦੇ ਹੋਏ ਨੇ, ਇਹ ਕੰਡੇ ਦੇ ਬਾਹਰ ਦੂਰ ਦੂਰ ਤੱਕ ਖੜੇ ਨੇ ਪਿਛਲੇ ਦਿਨਾਂ ਤੋਂ, ਜਿਸ ਕਾਰਨ ਸਾਰੇ ਵਹੀਕਲਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਮ ਕਿੰਨੀ ਕਿੰਨੀ ਦੇਰ ਲੱਗਾ ਰਹਿਣ ਕਰਕੇ ਫਾਜ਼ਿਲਕਾ ਤੋਂ ਬਾਹਰ ਲੋਕ, ਜਿਹੜੇ ਸਰਕਾਰੀ ਮੁਲਾਜ਼ਮ ਹੋਣ ਭਾਵੇਂ ਆਮ ਜਨਤਾ, ਜਾਮ ਕਾਰਨ ਆਪਣੇ ਮੁਕਾਮ ਤੇ ਲੇਟ ਪਹੁੰਚ ਰਹੇ ਨੇ। ਸਰਕਾਰੀ ਬੱਸਾਂ ਜੋ ਕਿ ਇਸ ਰੂਟ ਤੋਂ ਬਠਿੰਡਾ, ਸਿਰਸਾ, ਮਲੋਟ ਨੂੰ ਜਾਂਦੀਆਂ ਨੇ, ਆਪਣੇ ਸਮੇਂ ਤੋਂ ਬਹੁਤ ਦੇਰੀ ਨਾਲ ਪਹੁੰਚ ਰਹੀਆਂ ਨੇ। ਅਤੇ ਸਾਡੇ ਚੈਨਲ ਦੇ ਮਾਧਿਅਮ ਨਾਲ ਰਾਹੀਂ ਅਸੀਂ ਸਾਰੀਆਂ ਏਜੰਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਇਸ ਟ੍ਰੈਫਿਕ ਨੂੰ ਕੰਟਰੋਲ ਕਰਕੇ ਇਸ ਦੀ ਵਿਵਸਥਾ ਨੂੰ ਸੁਧਾਰਿਆ ਜਾਵੇ, ਤਾਂ ਜੋ ਕੋਈ ਅਣਹੋਣੀ ਘਟਨਾ ਨਾ ਵਾਪਰੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਦੋਨੇ ਪਾਸੇ ਲੱਗੇ ਆ।